ਕੀ ਨਾਮ ਹੈ ਸਰ?
ਗੌਰਵ ਕੁਮਾਰ ਜੀ।
ਗੌਰਵ ਜੀ, ਕਿੱਥੇ ਰਹਿੰਦੇ?
ਘਨੌਰ ਜੀ, ਆਪਣੀ ਦੁਕਾਨ ਹੈ ਜੀ।
ਕੀ ਕੰਮ ਕੀ ਕਰਦੇ ਹੋ ਜੀ?
ਲੱਕੜ ਦਾ ਕੰਮ ਹੈ ਜੀ ਆਪਣਾ।
ਠੇਕੇਦਾਰ ਹੋ?
ਹਾਂਜੀ ਹਾਂਜੀ।
ਇਹ ਮਾਮਲਾ ਕੀ ਹੈ ਜਿਹੜਾ ਮੁੰਡੇ ਦੀ ਮਰਡਰ ਹੋਇਆ?
ਮਾਮਲਾ ਇਹ ਸੀ-
ਕਹਿੰਦੇ ਪਰਿਵਾਰ ਵਾਲੇ ਕਹਿੰਦੇ ਮਰਡਰ ਹੋਇਆ।
ਨਹੀਂ ਨਹੀਂ ਜੀ, ਕੋਈ ਮਰਡਰ ਨਹੀਂ ਹੈ ਜੀ। ਹੁਣ ਦੁਪਹਿਰ ਦਾ ਰੋਟੀ ਦਾ ਟਾਈਮ ਸੀਗਾ ਜੀ, ਬਾਰਾਂ ਕੁ ਪੰਜ ਬਾਰਾਂ ਪੰਤਾਲੀ ਜਾਂ ਪੰਜਾਹ ਦੇ ਆਸ-ਪਾਸ ਦੀ ਗੱਲ ਹੈ ਜੀ। ਮੈਂ ਇਹਨੂੰ ਕਹਿ ਕੇ ਗਿਆ ਕਿ ਰੋਟੀ ਦਾ ਟਾਈਮ ਹੋ ਗਿਆ, ਮੈਂ ਰੋਟੀ ਲੈਣ ਚੱਲਿਆ ਕੁਲਚੇ। ਤਾਂ ਜਦੋਂ ਮੈਂ ਰੋਟੀ ਲੈਣ ਇੱਥੋਂ ਨਿਕਲਿਆ ਜੀ, ਤਾਂ ਮੈਨੂੰ ਕਹਿ ਕੇ ਗਿਆ ਸੀਗਾ ਕਿ ਆਪਣਾ ਸਿਰਫ ਟੇਪਿੰਗ ਕਰਨੀ ਹੈ, ਆਪਣਾ ਹੋਰ ਕੋਈ ਕੰਮ ਨਹੀਂ। ਇਹ ਟੇਪਿੰਗ 'ਤੇ ਲੱਗ ਗਿਆ, ਕਹਿ ਰਿਹਾ ਵੀਰੇ ਤੁਸੀਂ ਜਾਓ ਲਿਆਓ, ਕਹਿ ਰਿਹਾ ਤੁਸੀਂ। ਤਾਂ ਜਦੋਂ ਮੈਂ ਉੱਥੇ ਪਹੁੰਚਿਆ ਜੀ ਕੁਲਚੇ ਲੈ ਕੇ ਬਾਈ ਨੂੰ, ਉੱਥੇ ਮੈਂ ਕੁਲਚੇ ਵਾਲੇ ਨੂੰ ਪੈਸੇ ਹੀ ਪਾਏ ਆ। ਉੱਥੇ ਪੈਸੇ ਪਾ ਕੇ ਜਦੋਂ ਮੈਂ ਵਾਪਸ ਇੱਥੇ ਆਇਆ ਤਾਂ ਮੈਂ ਪੌੜੀਆਂ ਚੜ੍ਹਿਆ ਜੀ। ਪੌੜੀਆਂ ਮੁੜਨ ਸੰਦਾਰ ਜਦੋਂ ਮੈਂ ਅੰਦਰ ਦੇਖਿਆ ਤਾਂ ਇਹ ਗਿਰਿਆ ਹੋਇਆ ਸੀਗਾ ਜੀ ਪੁੱਠਾ, ਪੂਰਾ ਖੂਨ ਨਿਕਲਿਆ ਹੋਇਆ ਸੀਗਾ ਜੀ। ਤਾਂ ਫਿਰ ਮੈਂ ਭੱਜਿਆ ਭੱਜਿਆ ਨੀਚੇ ਆਇਆ ਜੀ। ਨੀਚੇ ਮੈਮ ਸੀਗੀ, ਮੈਂ ਮੈਮ ਨੂੰ ਗੱਲ ਕੀਤੀ, ਮੈਂ ਕਿਹਾ ਮੈਮ ਉੱਪਰ ਖੂਨੋ ਖੂਨ ਪਿਆ ਜੀ ਮੁੰਡੇ ਦਾ ਹੋਇਆ ਹੋਇਆ, ਵੀ ਤੁਸੀਂ ਇੱਕ ਵਾਰੀ ਆ ਜਾਓ ਜੀ ਮੇਰੇ ਨਾਲ। ਉਹ ਕਹਿੰਦੇ ਨਹੀਂ ਨਹੀਂ, ਮੈਂ ਸਰ ਨਾਲ ਗੱਲ ਕਰਦੀ ਹਾਂ। ਤਾਂ ਮੈਮ ਨੇ ਸਰ ਦੇ ਕੋਲ ਫੋਨ ਕੀਤਾ, ਤਾਂ ਫਿਰ ਫੋਨ ਕਰਦੇ ਕਰਦੇ ਉਹ ਕਹਿੰਦੇ ਇੱਕ ਸੌ ਅੱਠ 'ਤੇ ਕਰੋ। ਮੈਂ ਇੱਕ ਸੌ ਅੱਠ ਵੀ ਡਾਇਲ ਕੀਤਾ, ਬਟ ਇੱਕ ਸੌ ਅੱਠ ਮਿਲ ਨਹੀਂ ਪਾਇਆ ਜੀ। ਤਾਂ ਫਿਰ ਮ- ਆਪਣਾ ਆਸ ਪੜਾਸ ਦੇ ਬੰਦੇ ਸੀਗੇ ਜੀ, ਤਾਂ ਉਹਨਾਂ ਨੇ ਦੱਸਿਆ ਕਿ ਹੁਣ ਪਹਿਲਾਂ ਇਨਵੈਸਟੀਗੇਸ਼ਨ ਹੋਏਗੀ ਪੁਲਿਸ ਦੀ, ਉਸ ਤੋਂ ਬਾਅਦ ਫਿਰ ਇਹ ਬੋਡੀ ਜਾਏਗੀ ਇੱਦਾਂ ਜੀ।
ਤੇ ਗੱਲ ਕਰੀਏ ਜੀ, ਤੁਹਾਡੇ ਕੋਲ ਕਿੰਨੇ ਸਾਲ ਤੋਂ ਇਹ ਕੰਮ ਕਰ ਰਿਹਾ ਸੀ?
ਦੋ ਸਾਲ ਤੋਂ ਜੀ।
ਤੁਸੀਂ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਅ, ਮਤਲਬ ਇਹ ਹੈ ਜੀ ਵੀ ਆਪਣਾ ਕੰਮ ਕਰ ਲੈਂਦਾ ਸੀਗਾ ਜਿੰਨਾ ਚਿਰ ਸਾਡੇ ਨਾਲ ਰਹਿੰਦਾ ਸੀਗਾ ਜੀ।
ਟ੍ਰੇਨਿੰਗ ਟ੍ਰੇਨਿੰਗ ਲੈਂਦਾ ਸੀ ਜਾਂ ਟ੍ਰੇਨਿੰਗ?
ਹਾਂਜੀ ਹਾਂਜੀ ਨਹੀਂ ਨਹੀਂ ਨਹੀਂ, ਟ੍ਰੇਨਿੰਗ ਲੈ ਰਿਹਾ ਸੀਗਾ ਜੀ। ਅਜੇ ਫੁੱਲ ਟ੍ਰੇਨਡ ਨਹੀਂ ਸੀਗਾ, ਜਿੱਦਾਂ ਕਿ ਆਪਾਂ ਜਦੋਂ ਨਾਲ ਅਜੇ ਕੁਮਾਰ ਜੀ, ਅਜੇ ਉਮਰ ਇਹਦੀ ਵੀਹ ਦੇ ਆਸ-ਪਾਸ ਹੈਗੀ ਹੈ ਜੀ।
Training ਲੈ ਰਿਹਾ ਸੀ। ਮੁੰਡੇ ਦਾ ਨਾਮ ਕੀ ਹੈ? ਮੁੰਡੇ ਦਾ ਨਾਮ ਕੀ ਉਮਰ ਕਿੰਨੀ ਹੋਏਗੀ ਦੀ? ਸੱਟ ਦੀ ਗੱਲ ਕਰੀਏ, ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਦੇਖਿਆ ਮੁੱਦਾ ਪਿਆ ਸੀ, ਸੱਟ ਕਿੱਥੇ ਲੱਗੀ ਹੈ ਇਹਦੇ ਕਿਤੇ?
ਇਹਦੇ ਕੱਟਰ ਲੱਗਿਆ ਹੋਇਆ ਜੀ ਇੱਥੇ ਗਰਦਨ ਤੇ ਜੀ।
ਅੱਛਾ।
ਤੁਸੀਂ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਮੈਨੂੰ ਤਾਂ ਹੋ ਗਏ ਜੀ ਦਸ ਗਿਆਰਾਂ ਸਾਲ ਜੀ।
ਇਹ ਜਿਹੜਾ ਕਟਰ ਹੈ, ਇਹ ਤੁਹਾਨੂੰ ਲੱਗਦਾ ਵੀ ਇਸ ਲੈਵਲ ਤੱਕ ਜਾ ਸਕਦਾ ਹੈ?
ਇਹਦੇ ਹਾਈ ਸਪੀਡ ਜ਼ਿਆਦਾ ਚੱਕਰ ਹੁੰਦੇ ਆ ਜੀ ਕਈ ਵਾਰੀ।
ਇਹ-
ਜੇਕਰ ਆਪਾਂ ਕੋਈ ਟੇਪਰ 'ਚ ਚੀਜ਼ ਚੀਰਨੀ ਹੋਵੇ ਤਾਂ ਇਹ ਬੈਕ ਮਾਰ ਜਾਂਦਾ ਜੀ। ਕੋਈ ਵੀ ਚੀਜ਼ ਹੋਵੇ, ਚਲੋ ਇੱਦਾਂ ਦੀ, ਕਈ ਵਾਰੀ ਜੇਕਰ ਆਪਾਂ ਇਹਨੂੰ ਔਨ ਕਰੀਏ, ਕੋਈ ਕੱਪੜਾ ਹੈ ਆਪਣੇ ਕੋਲ, ਕੱਪੜੇ 'ਚ ਫਸ ਕੇ ਤਾਂ ਵੀ ਬੈਕ ਮਾਰ ਸਕਦਾ ਹੈ ਜੀ।
ਬੈਕ ਮਾਰਦਾ ਟੁੱਟ ਕੇ ਵੱਜੇਗਾ ਬੈਕ ਕਿ ਇਵੇਂ ਵੱਜ ਸਕਦਾ ਜੀ ਬੈਕ?
ਲੱਗ ਸਕਦਾ, ਕਿਸੇ ਵੀ ਅੰਗ ਤੇ ਆਪਣੇ ਲੱਗ ਸਕਦਾ ਹੈ ਜੀ। ਤੇ ਇਹ ਜਦੋਂ ਤੱਕ ਚੱਲਦਾ ਰਹਿੰਦਾ, ਇਹਦੇ ਚੱਕਰ ਪੂਰੇ ਹੁੰਦੇ ਆ, ਇਹ ਆਪਣਾ ਉਨੀ ਅੰਦਰ ਤੱਕ ਜਾਂਦਾ ਜੀ ਡੂੰਘਾਈ 'ਚ।
ਗਹਿਰਾਈ ਕਿੰਨੀ ਲੱਗੀ ਹੈ, ਤੁਸੀਂ ਦੇਖਿਆ ਹੋਵੇਗਾ?
ਨਹੀਂ, ਇਸ ਦਾ ਨਹੀਂ।
ਯਾਨੀ ਕਿ ਹਾਦਸਾ ਹੀ ਮੰਨਦੇ ਹੋ ਇਹਨੂੰ, ਹਾਦਸਾ ਹੀ ਮੰਨਦੇ ਹੋ ਤੁਸੀਂ?
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਕੀ ਨਾਮ ਹੈ ਜੀ?
ਜਸਪਾਲ ਸਿੰਘ ਕਾਈ ਸਾਹਿਬ ਆ ਸਰਪੰਚ।
ਕਿੱਥੋਂ ਦੀ ਰਹਿੰਦੇ ਹੋ?
ਹਰੀਗੜ੍ਹ ਜੀ।
ਤੇ ਕੀ ਗੱਲ ਹੋਈ ਹੈ ਇੱਥੇ ਉੱਪਰ?
ਇਹ ਅਸੀਂ ਕਿਹੜੇ ਕਦੇ ਵੇਖਿਆ ਜੀ, ਸਾਨੂੰ ਤਾਂ ਹੁਣ ਦੱਸਿਆ ਜੀ ਜਦੋਂ ਮਰਿਆ ਦੇਖਿਆ ਬਸ।
ਅੱਛਾ, ਡੈਥ ਹੋਈ ਹੈ?
ਹਾਂ, ਡੱਤ ਗਿਆ ਜੀ, ਵੱਢਿਆ ਪਿਆ ਜੀ ਗਰਦਨ।
ਬੰਦਾ ਕੌਣ ਹੈ? ਕੀ ਤੁਹਾਡਾ ਕੀ ਲੱਗਦਾ ਹੈ?
ਪੋਤਾ ਜੀ, ਮੇਰਾ ਪੋਤਾ।
ਪੋਤਾ, ਨਾਮ ਕੀ ਹੈ?
ਅਜੇ ਕੁਮਾਰ।
ਉਮਰ ਕਿੰਨੀ ਹੈ ਇਹਦੀ?
ਉਮਰ ਹੈ ਜੀ ਇਸਕੀ ਵੀਹ ਅਠਾਰਾਂ ਵੀਹ ਅਠਾਰਾਂ ਉੱਨੀ ਸਾਲ ਦੀ ਹੈ ਜੀ ਲਗਭਗ ਹੈ ਜੀ, ਪਲੱਸ ਟੂ ਕਰੀ ਜੀ।
ਉਰੇ ਕੀ ਕਰ ਰਿਹਾ ਸੀਗਾ ਜੀ?
ਇਹ ਤਾਂ ਕੰਮ ਸਿੱਖ ਰਿਹਾ ਤੇ ਜੀ।
ਕਾਹਦਾ ਕੰਮ ਜੀ?
ਲੱਕੜ ਦਾ ਜੀ।
ਕਾਰੀਗਰ ਹੈ ਇਹ, ਸਿੱਖ ਰਿਹਾ ਸੀਗਾ ਇਹ?
ਸਿੱਖ ਰਿਹਾ ਤਾ ਜੀ।
ਕੱਲਾ ਹੀ ਸੀ? ਕੱਲਾ ਹੀ ਸੀਗਾ?
ਟ੍ਰੇਨਿੰਗ ਲੈਂਦਾ ਸੀ? ਟ੍ਰੇਨਿੰਗ ਲੈਂਦਾ ਸੀ?
ਨਹੀਂ, ਕੰਮ ਕਰਾ।
ਕੋਈ ਟ੍ਰੇਨਿੰਗ ਲੈਂ ਕੰਮ ਸਿੱਖ ਰਿਹਾ ਸੀ?
ਕੰਮ ਸਿੱਖ ਰਿਹਾ ਜੀ।
ਕੱਲਾ ਹੀ ਸੀਗਾ, ਹੋਰ ਵੀ ਸੀ ਨਾਲ ਸਾਥੀ ਦਾ?
ਮੈਨੂੰ ਨਹੀਂ ਪਤਾ, ਮੈਨੂੰ ਕੀ ਪਤਾ ਜੀ, ਹੋਰ ਵੀ ਬੰਦੇ ਦੇ ਹੈ ਤੇ ਜੀ।
ਇਹ ਕਿੰਨੇ ਸਾਲ ਤੋਂ ਇਹ ਕੰਮ ਸਿੱਖ ਰਿਹਾ?
ਇਹਨੂੰ ਤਿੰਨ ਸਾਲ ਹੋ ਗਏ ਜੀ।
ਤਿੰਨ ਚਾਰ ਸਾਲ ਹੋ ਗਏ।
ਤੇ ਹੁਣ ਕੀ ਤੁਹਾਨੂੰ ਕੀ ਲੱਗਦਾ ਹੈ, ਕੀ ਮਾਮਲਾ ਕੀ ਹੈ?
ਪਤਾ ਨਹੀਂ ਜੀ, ਮੈਨੂੰ ਕੀ ਪਤਾ ਜੀ, ਕਾਟਰ ਤੇ ਗਲ ਵੜਦੀ ਹੈ ਜੀ।
ਮਨ ਸੱਚ ਨਹੀਂ ਦੱਸਿਆ ਜੀ ਕਿਸੇ ਨੇ।
ਜੇ ਕਾਟਰ ਬਾਂਹ ਹੱਥ ਵੜ ਜਾਂਦਾ, ਉਂਗਲੀਆਂ ਵੜ ਜਾਂਦੀ, ਬਾਂਹ ਵੜ ਜਾਂਦੀ, ਕੀ ਗਲ ਵੱਢਿਆ ਗਿਆ ਜੀ? ਗਲ ਕਿਵੇਂ ਵੱਢਿਆ ਗਿਆ?
ਘਰ ਕੌਣ ਕੌਣ ਮੌਜੂਦ ਸੀ? ਕੋਈ ਗੱਲਬਾਤ ਹੋਈ ਤੁਹਾਡੀ? ਘਰ ਮੌਜੂਦ ਕੌਣ ਸੀ ਉਸ ਟਾਈਮ ਜਦ?
ਮੈਨੂੰ ਕਿਸੇ ਨਾ ਮਾਰੀ ਗੱਲ ਕੋਈ ਗੱਲਬਾਤ ਨਹੀਂ ਹੋਈ, ਨਾ ਹੋਰ ਕੋਈ ਹੈ ਤਾਂ ਜੀ। ਮੈਨੂੰ ਤਾਂ ਮੁਲਾਜ਼ਮ ਆਏ ਹੋਏ ਤੇ ਜੀ ਉਰੇ ਸੀ, ਉਹਨਾਂ ਨੇ ਦਿਖਾਇਆ ਜੀ ਮੈਨੂੰ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਹੈ? ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਮੰਗ ਕਿਆ ਜੀ, ਮਨ ਪਤਾ ਲੱਗ ਪਤਾ ਲੱਗਾ ਹਸਪਤਾਲ ਲੈ ਦੇ, ਪ੍ਰਾਈਵੇਟ ਲੈ ਦੇ, ਸਰਕਾਰੀ ਲੈ ਦੇ, ਕਹੀਂ ਤਾਂ ਇਹਨੂੰ ਇਲਾਜ ਤੋਂ ਕਰਾ, ਇਲਾਜ ਕਰਾਂਦੇ, ऐसी कोई बात नहीं, हम इलाज करांदे, इसका पता लग जाता भी हाँ भी हाँ इलाज होया भाई इसका, नहीं बचाया गया है ਬੱਚੇ ਨੂੰ।
ਰੁਕ ਜਾਓ ਮਾਤਾ ਜੀ, ਰੁਕ ਜਾਓ। ਤੁਹਾਡਾ ਪੋਤਾ ਸੀ?
ਪੋਤਰਾ ਜੀ ਮੇਰਾ, ਸਗਾ ਪੋਤਰਾ ਜੀ।
ਠੀਕ ਹੈ, ਠੀਕ। ਭਾਜੀ, ਇਹ ਮਾਮਲਾ ਕੀ ਹੈ ਜਿਹੜੇ ਮੁੰਡੇ ਦੀ ਮੌਤ ਹੋਈ ਹੈ? ਨਾਮ ਕੀ ਹੈ, ਕਿੱਥੇ ਦਾ ਰਹਿਣ ਵਾਲਾ ਹੈ ਤੇ ਹਾਦਸਾ ਕੀ ਹੈ, ਕੀ ਇਹ ਮਾਮਲਾ ਕੀ ਹੈ?
ਕਿਹੜੀ ਜਗ੍ਹਾ ਨਾਲ ਹੈ ਜੀ?
ਇਹਦਾ ਅਜੇ ਕੁਮਾਰ ਨਾਮ ਹੈ, ਬਾਈ ਸਾਲ ਦੀ ਉਮਰ ਹੈ, ਹਰੀਗੜ੍ਹ ਪਿੰਡ ਦਾ ਰਿਹਾਇਸ਼ੀ ਹੈ। ਇਹ। ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇਹ ਲੱਕੜ ਦਾ ਲੱਕੜ ਦਾ ਕੰਮ ਕਰ ਰਹੇ ਆ ਘਰੇ ਪ੍ਰੋਫੈਸਰ ਕਲੋਨੀ 'ਚ। ਲੱਕੜ ਦਾ ਕੰਮ ਕਰਦੇ ਹੋਏ ਕਟਰ ਇਹ ਤੋਂ ਕਟਰ ਕਟਰ ਚੱਲਿਆ, ਇਹਦੇ ਨਾਲ ਜਿਹੜਾ ਜਿਹੜਾ ਇੰਸੀਡੈਂਟ ਹੋਇਆ, ਉਹਦੀ ਮੌਕੇ 'ਤੇ ਹੀ ਮੌਤ ਹੋ ਗਈ। ਜੋ ਤਫਤੀਸ਼ ਦੌਰਾਨ ਜੋ ਵੀ ਗੱਲ ਸਾਹਮਣੇ ਆਊਗੀ, ਵਾਚਿਆ ਜਾਊਗਾ। ਸਾਰੀ ਪਹਿਲੂ ਚੈੱਕ ਕਰ ਰਹੇ ਹਾਂ ਅਸੀਂ, ਉਸ ਦੇ ਅਕੋਰਡਿੰਗ ਕਾਰਵਾਈ ਕੀਤੀ ਜਾਊਗੀ।
ਸਰ, ਗੱਲ ਕਰੀਏ ਇਨਵੈਸਟੀਗੇਸ਼ਨ ਦੀ, ਕੁਝ ਪਤਾ ਲੱਗਿਆ ਕੌਣ ਸੀ ਇੱਕ ਮ- ਇਸ- ਜਿਸ ਕੋਠੀ 'ਚ ਹਾਦਸਾ ਹੋਇਆ, ਕਿੰਨੇ ਲੋਕ ਸੀ ਮੌਜੂਦ ਉਸ ਟਾਈਮ?
ਇਸ ਟਾਈਮ ਉਸ ਟਾਈਮ ਉਹਨਾਂ ਦੀ ਵਾਈਫ ਮੌਜੂਦ ਸੀ ਘਰੇ ਨੀਚੇ, ਠੀਕ, ਉਹਨਾਂ ਦਾ ਇੱਕ ਇੱਕ ਮਹੀਨੇ ਦਾ ਬੇਟਾ ਹੈ, ਬੇਟੀ ਹੈ, ਬੇਟਾ ਇੱਕ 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 ਉਹ ਮੌਜੂਦ ਸੀਗੇ, ਦੋ ਹੀ ਜਣੇ ਸੀ। ਤੇ ਉਹਨਾਂ ਦਾ ਜਿਹੜਾ ਠੇਕੇਦਾਰ ਸੀਗਾ, ਉਹ ਉਸ ਟਾਈਮ ਉਹਦੇ ਅ, ਦੱਸਣ ਦੇ ਮੁਤਾਬਕ ਉਹ ਰੋਟੀ ਲੈਣ ਗਿਆ ਹੋਇਆ ਸੀ।
ਨੀਚੇ ਕੰਮ ਹੋ ਰਿਹਾ ਸੀ ਕਿ ਉੱਪਰ 'ਚ?
ਉੱਪਰ ਹੋ ਰਿਹਾ ਸੀ।
ਲੱਕੜ ਦਾ ਹੋ ਰਿਹਾ ਸੀ? ਨਿਊ ਕੰਸਟਰਕਸ਼ਨ ਬਿਲਡਿੰਗ।
ਲੱਕੜ ਦਾ ਲੱਕੜ ਲੱਕੜ ਦਾ ਲੱਕੜ ਦਾ ਹੋ ਰਿਹਾ ਸੀ।
ਤੇ ਹੁਣ ਕਿੱਦਾਂ ਕੀ ਜਾਂਚ, ਕਿੱਦਾਂ ਪੜਤਾਲ, ਕਿੱਦਾਂ ਕੀ ਕੁਝ ਹੈ?
ਕਰ ਰਹੇ ਹਾਂ ਜੀ, ਜੋ ਵੀ ਸਾਰਾ ਕੁਝ ਚੈੱਕ ਕਰ ਰਹੇ ਹਾਂ, ਸਾਰੇ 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 ਸੀਸੀਟੀਵੀ ਫੁਟੇਜ ਵੀ ਦੇਖ ਰਹੇ ਹਾਂ, ਸਾਰੇ ਪਹਿਲੂ ਚੈੱਕ ਕਰ ਰਹੇ ਹਾਂ, ਉਸ ਦੇ ਅਕੋਰਡਿੰਗ ਹੀ ਬਣਦੀ ਕਾਰਵਾਈ ਕੀਤੀ ਜਾਊਗੀ।
ਕੋਈ ਸੀਸੀਟੀਵੀ ਫੁਟੇਜ ਵਗੈਰਾ, ਕੋਈ ਕੈਮਰੇ ਵਗੈਰਾ?
ਠੀਕ ਹੈ ਜੀ।
ਸਰ, ਗੱਲ ਕਰੀਏ ਕਟਰ ਦੀ, ਕਟਰ ਤੁਹਾਨੂੰ ਲੱਗਦਾ ਵੀ ਉਸ ਲੈਵਲ ਤੱਕ ਜਾ ਸਕਦਾ ਹੈ? ਕਿਉਂਕਿ ਕਟਰ ਦੇਖ ਕੇ ਯਾਰ।
ਇਹ ਸਭ ਇਹ ਅਸੀਂ ਦੇਖੋ ਟ- ਮੌਕੇ ਤੇ ਫੋਰੈਂਸਿਕ ਟੀਮ ਵੀ ਬੁਲਾਈ ਹੈ, ਫੋਰੈਂਸਿਕ ਸਾਡੀ ਫੋਰੈਂਸਿਕ ਟੀਮ ਵੀ ਆਈ ਹੈ, ਠੀਕ ਹੈ। ਜਿਵੇਂ ਵੀ ਰਿਪੋਰਟਾਂ ਆਉਂਦੀਆਂ, ਜਿਵੇਂ ਵੀ ਸਾਨੂੰ ਪਤਾ ਲੱਗਦਾ, ਜੋ ਵੀ ਗੱਲ ਸਾਹਮਣੇ ਆਉਂਦੀ ਹੈ, ਉਸ ਦੇ ਅਕੋਰਡਿੰਗ ਕਾਰਵਾਈ ਕੀਤੀ।
ਠੀਕ ਹੈ ਜੀ, ਠੀਕ।